ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੋਸਤੋ ਪਾਲਕ ਕੱਟੀ ਟੌਪ ਕਲਾਸ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ?
ਜ਼ਿਲ੍ਹਾ ਬਰਨਾਲਾ। 98788 50773।
98788 50773।
73।
ਕੰਮ ਵੀਰੇ ਆਪਾਂ ਵਪਾਰ ਦਾ ਕਰਦੇ ਹਾਂ।
ਹਾਂ, ਕੰਮ ਵਪਾਰ ਦਾ ਕਰਦੇ ਵੀ। ਇਹ ਸੌਂਕੜਾ ਘਰੇ ਰੱਖੀ ਹੋਈ ਸੀ, ਇਹ ਕੋਈ ਮਜਬੂਰੀ ਕਾਰਨ ਵੇਚਣੀ ਪਈ ਹੈ।
ਦੋਸਤੋ, ਵੀਰ ਕਹਿੰਦਾ ਵੀ ਕੰਮ ਆਪਣਾ ਵਪਾਰ ਦਾ ਹੈਗਾ ਤੇ ਕੱਟੀ ਆਪਣੀ ਘਰੇਲੂ ਆ, ਬਿਲਕੁਲ ਛੋਟੀ ਜਿਹੀ ਲਿਆਂਦੀ ਆ, ਆਪਾਂ ਪਾਲੀ ਆ। ਦੋਸਤੋ, ਕਿੰਨੀ ਕੁ ਉਮਰ ਹੋ ਗਈ ਬਾਪੂ ਜੀ?
ਇਹ 2.5 ਸਾਲਾਂ ਦੀ ਉਮਰ ਹੋ ਗਈ ਬਈ, ਦੋ ਦੁੱਗ ਦੇ ਦੰਦ ਹੁਣ ਸਿੱਟੇ ਹੀ ਨੇ ਹਜੇ।
2.5 ਸਾਲਾਂ ਦੀ ਉਮਰ ਹੋ ਗਈ ਤੇ ਦੁੱਗ ਦੇ ਦੰਦ ਸਿੱਟੇ ਨੇ ਤੇ ਨਵੇਂ ਦੁੱਧ ਤਾਂ ਨਹੀਂ ਕਰਵਾਈ?
ਹਾਂ ਹਾਂ, ਹੁਣੀ ਸਿੱਟੇ ਨੇ ਹਜੇ। ਨਾ, ਨਵੇਂ ਦੁੱਧ ਇੱਕ ਵਾਰੀ ਵੀ ਨਹੀਂ ਹੋਈ ਬਈ ਆਪਦੀ, ਉਹ ਆਪਦਾ ਚੈੱਕ ਕਰਾ ਕੇ ਲੈ ਜਾਣ ਚਾਹੇ।
ਦੋਸਤੋ, ਨਵੇਂ ਦੁੱਧ ਦਾ ਵੀਰ ਕਹਿੰਦਾ ਇੱਕੇ ਵਾਰ ਵੀ ਨਹੀਂ ਕਰਵਾਈ।
ਹਾਂ,
ਇਧਰਲੇ ਪਾਸਿਓਂ ਹੱਕ ਦੇ ਵੀਰੇ। ਦੋਸਤੋ, ਸਰੀਰਕ ਬਣਤਰ ਵੀ ਕੱਟੀ ਦੀ ਚੰਗੀ ਹੈ, ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਕੱਟੀ ਹੈ।
ਪਿੱਠ ਪੁੜਾ ਦੇਖ ਵੀਰੇ, ਠੰਡੀ ਠੁੰਡੀ ਬਾਹਲੀ ਹੋਵਾ
ਚਾਰ ਹੀ ਦੋਸਤੋ ਥਣ ਨੇਗੇ, ਠੰਡੀ ਸੀਲ ਹੈਗੀ, ਬਾਕੀ ਕੋਈ ਔਲੋਂ ਨਹੀਂ ਕਰਦੀ ਕੱਟੀ।
ਬਈ, ਮੇਰੇ ਜਿਹੜਾ ਕਰਦਾ ਦੇਖ ਲੈ ਵੀਰੇ।
ਦੋਸਤੋ, ਕੱਦ ਕਾਠ ਪੱਖੋਂ ਕਹੇ ਫੁੱਲ ਸਾਈਜ਼ ਚ ਕੱਦ ਆ, ਥਣ ਚਾਰ ਹੀ ਨੇ, ਨਿਖੜਵੇਂ ਥਣ ਨੇ ਦੋਸਤੋ, ਕੱਲਾ ਕੱਲਾ ਥਣ ਲੱਗਿਆਗਾ ਤੇ ਸੀਲ ਸੰਤ ਠੰਡੀ ਫੁੱਲ ਆ ਦੋਸਤੋ।
ਹਾਂ, ਜੱਟ ਬਲੈਕ ਆ ਬਾਕੀ।
ਤੇ ਬੱਬੂ, ਲੈਣ ਦੇਣ ਵਾਲਾ ਰੇਟ ਕੀ ਹੋਊਗਾ ਵੀਰੇ ਜੱਸ ਨੂੰ ਇਹਦਾ?
ਇਹਦਾ ਵੀ 50,000 ਰੁਪਏ ਦੇ ਦਾਂਗੇ ਯਾਰ ਆਪਾਂ।
50,000 ਦੀ ਦੇ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ ਉਹਦੇ ਚੋਂ।
50,000 ਚੋਂ ਘਰੇ ਬੰਦੇ ਦਾ ਮਾਣ ਤਾਣ ਹੋਊਗਾ ਤੇ ਕੋਈ ਨੁਕਸ ਵਾਲਾ ਦਾ ਕੰਮ ਹੈ ਨਹੀਂ ਦੋਸਤੋ।
ਹਾਂ ਹਾਂ, ਮਾਨਤਾਨ ਕਰ ਦਾਂਗੇ। ਨੁਕਸ ਵਾਲਾ ਕੋਈ ਨਹੀਂ, ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ ਜਿਹੜੇ ਬੰਦੇ ਨੇ ਲੈਣੀ ਹੈ।
ਸਿਉਣੇ ਦੀ ਡਲੀ ਵਾਲਾ ਕੰਮ ਹੀ ਆ, ਵੀਰ ਕਹਿੰਦਾ ਕੋਈ ਨੁਕਸ ਵਾਲਾ ਕੰਮ ਨਹੀਂ, ਵਾਧੇ ਵਾਲਾ ਕੰਮ ਹੀ ਆ।
ਹਾਂ, ਇਹ ਮਜਬੂਰੀ ਕਾਰਨ ਵੇਚਦੇ ਆ ਬਈ ਆਪਾਂ, ਕੋਈ ਵੇਚਣ ਦੀ ਆਪਾਂ ਨੂੰ ਉਹ ਨਹੀਂ।
ਜਿਹੜਾ ਵੀਰ ਲੈ ਗਿਆ ਘਰ ਭਰ ਦੂਗੀ, ਨਵੇਂ ਦੁੱਧ ਕਰਵਾ ਲਈ, ਟਾਈਮ ਸਿਰ ਚੰਗੀ ਰੁੱਤ ਦੇ ਸੂਪੀ ਤਾਂ 1.5 ਲੱਖ ਤੋਂ ਪਲੱਸ ਵਾਲੀ ਵਿਕਣ ਵਾਲੀ ਕੱਟੀ ਹੈਗੀ।
ਬਾ ਹੁਣ ਹੋ ਜੂਗੀ ਨਵੇਂ ਦੁੱਧ।
ਚੰਗਾ ਕੱਦ ਕਾਠ ਹੈ, ਸਰੀਰਕ ਢਾਂਚਾ ਵੀ ਚੰਗਾ ਤੇ ਬਿਲਕੁਲ ਐਨ ਜੈਡ ਬਲੈਕ ਹੈ, ਕਿਸੇ ਪਾਸੇ ਕੋਈ ਬੱਲ ਨਹੀਂ ਹੈਗਾ, ਕੋਈ ਦਾਗ ਨਹੀਂ, ਪੂਛ ਦੇ ਵਿੱਚ ਇੱਕ ਵਾਲ ਵੀ ਨਹੀਂ ਹੈਗਾ। ਮੋਹਰ ਵਾਲੇ ਸਾਰੇ ਕਰੈਕਟਰ ਕੱਟੀ ਕਵਰ ਕਰਦੀ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝ
ਬਾਕੀ ਆਪਾਂ ਸੀਮਨ ਵੀ ਦੱਸ ਦਾਂਗੇ, ਫੋਨ ਤੇ ਦੱਸਣਾ ਜਿਹੜੇ ਬੰਦੇ ਨੇ ਉਹ ਕਰਨੀ ਹੋਊ।
ਹੈਗੀ ਸੀਮਨ ਦੀ ਕਿਸੇ ਦੀ ਦੋਸਤੋ, ਚੰਗਾ ਸੀਮਨ ਆ।
ਹਾਂ, ਸੀਮਨ ਦੀ ਹੈ ਚੰਗੀ, ਆਪਾਂ ਉਹ ਆ ਚੰਗੀ ਮੈਂ ਦੀ ਕੱਟੀ ਹੈ, ਬਾਕੀ ਕੱਟੀ ਦੱਸਦੀ ਆ ਆਪੀ।
ਵੀਰ ਕਹਿੰਦਾ ਆਪਾਂ ਝੂਠ ਮਾਰਨਾ ਕੋਈ ਨਹੀਂ, ਕਿਉਂਕਿ ਹੁਣ ਆਪਾਂ ਵੇਚਣੀ ਹੈਗੀ, 1000 2000 ਦਾ ਹੀ ਵੱਟਾ ਪੈ ਜੂ। ਜੇ ਚੰਗੀਆਂ ਸਪਲਾਈਆਂ ਦੇ ਦੀ ਉਹਦਾ ਕੋਈ ਫਾਇਦਾ ਨਹੀਂਗਾ। ਜਿਹੇ ਜੀ ਡਿਟੇਲ ਹੈਗੀ ਹੈ ਵੀਰ ਕਹਿੰਦਾ ਵੀ ਆਪਾਂ ਉਹੋ ਜਿਹੀ ਡਿਟੇਲ ਦੇਵਾਂਗੇ। ਚੰਗਾ ਕੱਦ ਕਾਠ ਦੁਬਾਰੇ ਫੇਰ ਆਪਾਂ ਦੱਸ ਦਈਏ, ਗੋਲ ਸਿੰਗ, ਦੰਦਾਂ 'ਚ ਦੋ ਦੰਦ, ਲੈਣ ਦੇਣ ਵਾਲਾ ਰੇਟ ਵੀਰ ਨੇ 50,000 ਕੀਤਾ। ਫੁੱਲ ਵੱਡਾ ਕੱਦ ਕਾਠ ਦੋਂਦੀਆਂ ਦੇ ਹਿਸਾਬ ਨਾਲ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 98788 50773 ਤੇ ਰੇਟ ਵੀਡੀਓ ਦੇ ਵਿੱਚ ਕਰਤਾ।
73।
ਜ਼ਿਆਦਾ ਘੱਟ ਵੱਧ ਵਾਲਾ ਵੀਰ ਨੂੰ ਫੋਨ ਨਾ ਲੈ ਲਓ, ਕਿਉਂਕਿ ਤੁਹਾਨੂੰ ਆਪ ਨੂੰ ਹੀ ਪਤਾ ਵੀ 2 ਸਾਲਾਂ 'ਚ ਜੇ ਆਪਾਂ ਕੱਟੀ ਦੀ ਸਮਾਈ ਕਰਦੇ ਹਾਂ ਤਾਂ ਕਿੰਨੇ ਪੈਸਿਆਂ 'ਚ ਪੈਂਦੀ ਹੈ। ਬਿਲਕੁਲ ਵੀਰ ਨੇ ਜੈਨੂਇਨ ਜਿਹਾ ਪ੍ਰਾਈਜ਼ ਕੀਤਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।